ਉਹਦੇ ਨਾਲ ਪਊਗੀ। ਇਹ ਇਹੋ ਜਿਹਾ ਮਜ਼ਾਕ ਕਰੀ ਦਿੰਦੇ ਆ।
ਵਿਛਾ ਦੋ ਚੰਗੀ ਤਰ੍ਹਾਂ, ਪਤਾ ਨਾ ਲੱਗੇ ਜਿਹੜਾ। ਜੇ ਆਪਾਂ ਸਿੱਧਾ ਕੱਪੜਾ ਰੱਖਿਆ ਨਾ ਥੱਲੇ, ਉਹਨੇ ਪਹਿਲਾਂ ਹੀ ਵਗ ਜਾਣਾ। ਅੱਜ ਸਾਗ ਬਣਾਈ ਜਾਂਦੇ ਜੇ।
ਹੋਰ ਸਾਗ ਖਵਾਵਾਂਗੇ ਅੱਜ ਸਾਰਿਆਂ ਨੂੰ।
ਹੋਰ। ਜੀ ਬੜਾ ਕਰਦਾ ਹੋਰ।
ਅੱਜ ਆਪਾਂ ਨਾ ਬਹੁਤ ਲੇਟ ਹੋ ਗਏ ਵਲੌਗ ਤੋਂ।
ਹੋਰ।
ਪਹਿਲਾਂ ਆਪਾਂ ਕਿਹੜਾ ਬਣਾਉਣਾ ਸੀ ਵਲੌਗ?
ਪਹਿਲਾਂ ਬਣਾਉਣਾ ਸੀਗਾ ਬੇਬੇ ਦਾ ਤੇ ਇਹਦੀ ਸਹੇਲੀ ਦਾ, ਆਪਾਂ ਕੰਪੀਟੀਸ਼ਨ ਕਰਾਉਣਾ ਸੀ ਦੋਵਾਂ।
ਹਾਂ, ਪਰ ਉਹ ਲੇਟ ਹੋ ਗਏ ਤੇ ਫਰੈਂਡ ਬੇਬੇ ਦੀ ਗਈ ਹੋਈ ਕਿਤੇ, ਤੇ ਆਪਾਂ ਐਂ ਕਰੀਏ, ਹਰਮਨ ਤਾਂ ਗਿਆ ਹੋਇਆ ਵਾ, ਆਪਾਂ ਨਾ ਉਹਦੇ ਨਾਲ ਪ੍ਰੈਂਕ ਕਰੀਏ।
ਹਾਂ, ਕਿਵੇਂ ਦਾ?
ਜਿਵੇਂ ਅੱਗੇ ਉਹ ਕਰਦਾ ਹੁੰਦਾ ਨਾ ਆਪਣੇ ਨਾਲ।
ਹਾਂ ਹਾਂ,
ਆਪਾਂ ਪਤਾ ਕੀ ਕਰਨਾ, ਜਿਵੇਂ ਪਹਿਲਾਂ ਮੰਜਾ ਨਹੀਂ ਕਰ ਦਿੰਦੇ ਹੁੰਦੇ ਸੀ ਉੱਤੇ ਚਾਦਰ ਵਿਛਾ ਕੇ।
ਤੇ ਚਾਦਰ ਵਿਛਾ
ਅੱਛਾ ਅੱਛਾ,
ਹਾਂ,
ਪ੍ਰਾਹੁਣੇ ਆ ਪ੍ਰਾਹੁਣੇ ਭਾਉਂਦੇ ਸੀ
ਪਤਾ ਉਹ ਅੱਗੇ, ਹਾਂ ਹਾਂ, ਮੇਰੇ ਤਾਇਆ ਜੀ ਨੇ ਐ ਕੀਤਾ ਸੀਗਾ।
ਅੱਛਾ,
ਤਾਂ ਚਟਾਈ ਵਿਛਾ ਦਿੰਦੀਆਂ ਹੁੰਦੀਆਂ ਸੀ ਤੇ।
ਮੇਰੇ ਤਾਇਆ ਜੀ ਨਾਲੇ ਮੇਰੇ ਮਾਸੜ ਜੀ ਵੱਡੇ, ਤੇ ਉਹਨਾਂ ਨਾਲ ਮੰਮੀ ਆਂਦੀ ਐ ਕੀਤਾ ਸੀ ਜਦੋਂ
ਹਾਂਜੀ ਹਾਂਜੀ।
ਤੇ ਹੋਰ।
ਵਿਆਹੁਣ ਗਏ ਸੀਗੇ।
ਪਰ ਪਤਾ ਆਪਾਂ ਨੂੰ ਧਿਆਨ ਰੱਖਣਾ ਪੈਣਾ, ਹਰਮਨ ਬਹੁਤ ਚਲਾਕ ਆ। ਉਹਨ- ਉਹਨੇ ਕਹਿਣਾ ਇਹ ਮੰਜਾ ਕਿਵੇਂ ਵਿਛਾਈ ਫਿਰਦੇ ਆ, ਹਨਾ। ਇਹ ਹੁਣ ਪੂਰਾ ਤਿਆਰ,
ਹੂੰ।
ਕਿਉਂਕਿ ਆਪਾਂ ਕਦੇ
ਹਾਂ
ਇਹ ਵਿਛਾਇਆ ਨਹੀਂ ਨਾ।
ਵਿਛਾਇਆ ਨਹੀਂ ਨਾ,
ਹਾਂ,
ਹਾਂ
ਆਪਾਂ ਕਵਾਂਗੇ ਚੱਲ।
ਪੂਰੀ ਤਿਆਰੀ ਕਰਨੀ। ਪਹਿਲਾਂ ਤਾਂ ਔਖਾ, ਆਪਾਂ ਮੰਜਾ ਲੈ ਕੇ ਆਉਣਾ ਪੈਣਾ ਕਿਤੋਂ, ਕਿਸੇ ਘਰੋਂ ਲੱਭ ਕੇ।
ਸਹੀ ਗੱਲ ਆ।
ਹਾਂ, ਪਹਿਲਾਂ ਮੰਜਾ
ਉਹ
ਮੈਂ ਤੇ
ਲਿਆਈਏ।
ਆਏ ਨਾ ਬੁਣੇ ਹੁੰਦੇ ਮੰਜੇ ਬਾਈ ਬਹੁਤ ਘੱਟ,
ਹਮ, ਮੈਂ ਤੇ ਅੰਕਲ ਜੀ ਜਾਂਦੇ ਆ।
ਇਹ ਲੱਭ ਲੱਭ ਕੇ ਲਿਆਉਣੇ।
ਚੁਗਾਠਾ ਬਹੁਤ ਘੱਟ ਮਿਲਦਾ, ਸਾਰਿਆਂ
ਹਾਂ,
ਹੂੰ, ਤੇ ਲੋਹੇ ਦਾ
ਮੈਂ
ਦੇ ਬਣਾਏ।
ਬਣ ਬਣਿਆ ਨਾ।
ਹੁਣ ਲੋਕੀ ਨਾ ਬਣੇ ਬਣਾਤੇ ਲੈ ਲੈਂਦੇ ਆ ਨਾ।
ਹੂੰ ਹੂੰ ਤੇ ਪਹਿਲਾਂ ਲੱਭ ਕੇ ਲਿਆਉਣੇ ਸੀ ਮੰਜਾ।
ਹਾਂ,
ਓਕੇ, ਠੀਕ ਆ, ਫਿਰ ਮੈਂ ਆ ਚਲੋ।
ਲਿਆਓ ਲਿਆਓ ਲੱਭ ਕੇ। ਹਾਂ, ਛੇਤੀ ਕਰੋ ਨਾ, ਬੇਅੰਤ ਨੂੰ ਲੈ ਜਾ, ਚੱਕ ਲੈ ਸੌਖੇ।
ਹਾਂ,
ਕਿਉਂ ਫੇਰ?
ਲਓ ਮਸਾਂ ਕਿਤੇ ਮੰਜਾ ਲੱਭਿਆ ਸਾਨੂੰ।
ਹਾਂ।
ਕਿੰਨੇ ਘਰਾਂ 'ਚੋਂ ਹੀ ਪੁੱਛਿਆ ਤੇ ਫਿਰ ਜਾ ਕੇ ਮਿਲਿਆ।
ਹਾਂ,
ਮਸਾਂ ਮੰਜਾ ਲੈ ਕੇ ਆਏ ਲੱਭ ਕੇ ਕਿਸੇ ਘਰੋਂ।
ਕਿਹਦੋਂ ਲਿਆਏ ਆ?
ਪਿਆ ਤੁਹਾਨੂੰ ਪਤਾ ਆਪਾਂ ਆਪ ਖਰਾਬ ਕਰ ਨਹੀਂ ਸਕਦੇ ਸੀਗੇ।
ਮੰਜਾ ਹੀ ਬੜਾ ਸੋਹਣਾ ਹੈ ਤਾਂ।
ਹੁਣ ਵੇਖਿਓ, ਇਹਦੇ ਦਾ ਇਹਦੇ ਨਾਲ ਹੀ ਕਰਨਾ ਵਾ ਪ੍ਰੈਂਕ।
ਇਹ ਨਾ ਕਰਨਾ।
ਹਾਂ, ਹਰਮਨ ਨਾਲ ਤੁਹਾਨੂੰ ਦੱਸਿਆ ਸੀਗਾ ਪਹਿਲਾਂ।
ਧਿਆਨ ਨਾ ਕਰੀ ਫਿਰ ਸੱਟ ਸੁੱਟ ਨਾ ਲੱਗ ਜੇ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਉਹਨੂੰ ਪੂਰਾ ਐ ਦੂਸਰਾ ਰੱਖਾਂਗੇ ਥੱਲੇ ਕੁਛ।
ਹਾਂ, ਧਿਆਨ ਨਾਲ। ਆਹੋ, ਧਿਆਨ ਧਿਆਨ ਨਾਲ।
ਬੇਬੇ ਤੂੰ ਦੱਸਣਾ ਨਹੀਂ, ਠੀਕ ਆ?
ਨਹੀਂ ਦੱਸਦੀ।
ਆਹੋ, ਅੰਕਲ ਵਿਚਾਰੇ ਪੂਰੀ ਹੈਲਪ ਕਰ ਰਹੇ ਆ। ਹਰਮਨ ਆਪਣੇ ਪ੍ਰੈਂਕ ਕਰਦਾ ਰਹਿੰਦਾ ਅੰਕਲ ਜੀ।
ਹਾਂ, ਅੱਜ ਆਪਾਂ ਨਾ ਕਰ ਦੇਣਾ।
ਆਹੋ, ਪਹਿਲਾਂ ਨਾ ਅੰਕਲ ਜੀ, ਜਿਵੇਂ ਉਹ ਜਿਵੇਂ ਸਾਲੀਆਂ ਕਰਦੀਆਂ ਹੁੰਦੀਆਂ ਹੈ ਨਾ ਇਦਾਂ।
ਹਾਂ, ਆਹੋ, ਐਂ ਕਰ ਦਿੰਦੇ ਆ, ਘਰ ਕੋ ਉੱਤੇ ਚਾਦਰ ਵਿਛਾ ਦੇਣੀ।
ਅੱਗੇ ਲੋਕੀ ਐਂ ਕਰਦੀਆਂ ਹੁੰਦੀਆਂ ਸੀ, ਉਹਦੇ ਚਟਾਈ ਵਿਛਾ ਦਿੰਦੀਆਂ ਹੁੰਦੀਆਂ ਸੀ, ਅਣਬੁਣਿਆ ਮੰਜਾ ਹੁੰਦਾ ਸੀ ਤੇ ਐਂ ਕਰਕੇ ਥੱਲੇ ਪਾਵੇ ਤੇ ਥੱਲੇ ਕਰਕੇ ਨਾ ਤੇ ਬੰਨ ਦੇਣੇ, ਲੀੜਾ ਬੰਨ ਦੇਣਾ ਤੇ ਉੱਤੇ ਉਹਨੂੰ ਆਖਣਾ ਵੀ ਮੰਜਾ ਡਾਹ ਦੇਣਾ ਵੀ ਪ੍ਰਾਹੁਣਾ ਆਇਆ ਬੈ ਉਹਦੇ ਲੱਤਾਂ ਦਾ ਨੂੰ ਪ੍ਰਾਹੁਣੇ ਦੀ।
ਹਾਂਜੀ, ਅੱਛਾ ਅੱਛਾ ਅੱਛਾ। ਅੱਜ ਆਪਣਾ ਪ੍ਰਾਹੁਣਾ ਆਉਂਦਾ ਪਿਆ, ਠੀਕ ਆ।
ਆਹੋ।
ਲੈ ਤੁਸੀਂ ਤਾਂ ਲੈ ਵੀ ਆਏ।
ਮਹਾਂ ਲੱਭ ਕੇ ਲੈ ਕੇ ਆਏ ਆ।
ਮਾਂ ਲੱਭ ਕੇ ਲਿਆਂਦਾ ਸੀ।
ਹਾਏ, ਆ ਕੀ ਆਏ ਆਈ ਬਸ ਬਣਾਉਣਾ ਇਹਨੂੰ।
ਹਾਂ, ਹੋਰ ਬਣ ਗਿਆ ਕਿ
ਹੋਰ ਪਤਾ ਕੀ ਆ ਆਂਟੀ ਜੀ, ਇੱਧਰ ਵੇਖੋ, ਜੇ ਆਪਾਂ ਸਿੱਧਾ ਕੱਪੜਾ ਰੱਖਿਆ ਨਾ ਥੱਲੇ, ਉਹਨੇ ਪਹਿਲਾਂ ਹੀ ਵਗ ਜਾਣਾ।
ਹਾਂ,
ਹੂੰ,
ਅੱਛਾ।
ਹਾਂ
ਐ ਪਤਾ ਲੱਗਦਾ ਉੱਤੇ ਚੱਲ ਜੂਗਾ।
ਹਾਂ, ਨਹੀਂ ਨਹੀਂ ਲੱਗ- ਲੈ ਨਹੀਂ ਲੱਗਦੀ।
ਹਾਏ, ਵਿਚਾਰੇ ਦੇ ਸੱਟ ਨਾ ਵੱਜ, ਮੈਨੂੰ ਡਰ ਵੀ ਲੱਗਦਾ।
ਉਹ ਵੇਲਾ ਇੰਨੇ ਪ੍ਰੈਂਕ ਕਰਦਾ ਤੇ ਆਪਾਂ ਇੱਕ ਹੀ ਕਰਨਾ ਉਹਦੇ, ਠੀਕ ਆ। ਪਰ ਧਿਆਨ ਨਾਲ, ਪਤਾ ਕੀ ਕਰਨਾ ਪੈਣਾ, ਦੂਸਰੇ ਪੰਜੇ ਆਪਾਂ ਚੱਕ ਦੇਣੇ,
ਹੁਣ ਬਿਸਤਰਾ ਲਿਆਉਣਾ ਪੈਣਾ।
ਹੂੰ।
ਹਾਂ, ਸਹੀ ਗੱਲ ਆ, ਉਹ ਚੱਕਣੇ ਪੈਣੇ।
ਨਹੀਂ ਤਾਂ ਉਹਨਾਂ ਉਹਦੇ ਉਹਦੇ ਤੇ ਆ ਕੇ ਬਹਿ ਜਾਣਾ। ਤੇ ਉਹਨਾਂ ਨੂੰ ਪਤਾ ਚਲਾਕੀ ਨਾਲ ਕਹਿਣਾ ਪੈਣਾ ਹਰਮਨ ਨੂੰ।
ਉਹ ਮੰਜਾ ਕਿਹੜਾ ਬਹਿੰਦਾ ਨਹੀਂ ਆਣ ਕੇ
ਕਿਵੇਂ
ਇੱਧਰ
ਹਰਮਨ ਜਦੋਂ ਪਾਸੋਂ ਆਵੇ ਨਾ, ਆਣ ਕੇ ਮੰਜੇ ਤੇ ਬਹਿੰਦਾ ਹੀ ਨਹੀਂ ਹੁੰਦਾ।
ਪਤਾ ਉਹੀ ਉਹੀ ਪਤਾ ਕੀ, ਆਪਾਂ ਨਾ ਕੁਛ ਕਹਿਣਾ ਪਿਆ ਉਹਨੂੰ, ਆਪਾਂ ਗੱਲ ਕਹਿਣੀ ਕੋਈ, ਠੀਕ ਹੈ ਬੇਬੇ?
ਅੱਛਾ, ਕੀ ਕਹਿਣਾ?
ਕੁਛ ਵੀ ਕਹਿ ਦਾਂਗੇ ਵੀ ਤੈਨੂੰ ਕੋਈ ਦੱਸਣਾ ਵਾ ਗੱਲ ਜ਼ਰੂਰੀ।
ਆਹੋ।
ਇੱਧਰ ਵੇਖ ਲੈ, ਮੰਜਿਆਂ ਦੇ ਤਾਂ ਪ੍ਰਾਹੁਣੇ ਸਜੇ ਬੈਠੇ, ਰੈਂਬੋ
ਆਹੋ,
ਸਹੇਲੀਆਂ ਪੈਂਦੀ।
ਰੈਂਬੋ ਤੇ ਜੋਨੀ।
ਕੁਛ ਲੈ ਕੇ ਆਓ ਆਂਟੀ ਜੀ। ਐਂ ਕਰੋ, ਦੂਸਰਾ ਵੀ ਨਾਲ ਰੱਖ ਦਿਆ ਕੋਈ ਚੀਜ਼ ਵੀ ਜਿਹੜਾ ਪਤਾ ਨਾ ਲੱਗਿਆ ਆਪਦਾ ਦੂਸਰਾ ਕਢਾਈ ਕਢੂਈ ਵਾਲਾ।
ਕੀ?
ਹਾਂ।
ਅੱਛਾ।
ਹਾਂ, ਨਾਲ ਰੱਖ ਦਿਆ ਜੀ। ਜਦ ਚਾਦਰ ਲੈ ਕੇ ਆਓ, ਵਿਛਾ ਦਿਓ ਚੰਗੀ ਤਰ੍ਹਾਂ, ਪਤਾ ਨਾ ਲੱਗੇ ਜਿਹੜਾ।
ਵਿਸਕੀ ਜੇ।
ਆਹ ਜਿਹੜੀਆਂ ਚੀਜ਼ਾਂ ਕਵਰ ਕਰਦੇ ਫਿਰ, ਨਹੀਂ ਤਾਂ ਪਤਾ ਲੱਗ ਜਾਣਾ।
ਨਹੀਂ ਆਇਆ ਨਹੀਂ ਚਾਦਰਾਂ।
ਆ ਜਾਣੀ ਸਾਰੇ ਤੇ।
ਹੂੰ।
ਵਾਹ, ਪਤਾ ਨਹੀਂ ਨਾ ਲੱਗਦਾ।
ਨੋ।
ਤੁਸੀਂ ਪਤਾ ਕੀ ਕਹਿਣਾ? ਤੁਸੀਂ ਕਹਿਣਾ ਵੀ ਪ੍ਰਾਹੁਣੇ ਆਏ ਸੀਗੇ ਤਾਂ ਕਰਕੇ ਵਿਛਾਈ ਸੀ ਚਾਦਰ, ਨਹੀਂ ਤਾਂ ਉਹਨੇ ਕਹਿਣਾ ਵੀ ਇਹ ਕਾਹਤੋਂ ਵਿਛਾਈ। ਚੰਗਾ।
ਨਹੀਂ, ਉਹਨੇ ਕਹਿਣਾ ਪ੍ਰਾਹੁਣਿਆਂ ਨੂੰ ਮੰਜੇ ਤੇ ਹੀ ਬਿਠਾਇਆ ਸੀ।
ਹਾਂ, ਤੁਸੀਂ ਬਾਹਰ ਬਹਿਣਾ ਚਾਹੁੰਦੇ ਸੀਗੇ, ਠੰਡ ਧੁੱਪ ਸੀ ਨਾ।
ਕੀ ਲਾਇਓ ਕਢਾਈ ਵਾਲਾ ਰੰਗ ਤੇ ਕਰੋ ਤੋਂ।
ਆਹੋ, ਕਢਾਈ ਵਾਲਾ ਕੁਛ ਉੱਤੇ ਚ
ਤੇ ਕਢਾਈ ਮੇਰੀ ਨਿਕਲ ਗਈ, ਸਾਰੇ ਸੂਟ ਕੱਢ
ਉਹ ਵਹਿ ਰੱਖ।
ਨਹੀਂ, ਵੈਸੇ ਰੱਖ ਦੋ, ਵੈਸੇ ਇੱਥੇ ਰੱਖ ਦੋ ਕੋਈ ਚੀਜ਼।
ਲਏ, ਮੈਂ ਹੋਰ ਨਵਾਂ ਲਿਆਉਣਾ। ਚੰਗਾ।
ਵਹਿ ਲੱਗ ਰਹਾ।
ਹਾਂ, ਨਹੀਂ ਤਾਂ ਉਹਨਾਂ ਕਹਿਣਾ। ਹੂੰ, ਦੂਸਰੇ ਮੰਜੇ ਚੱਕਦੀ ਹੈ ਹਨਾ। ਤੇ ਹੁਣ ਉਦੋਂ ਮਿਲਦੇ ਜਦੋਂ ਹਰਮਨ ਆ ਗਿਆ, ਠੀਕ ਆ? ਮੈਂ ਉੱਥੇ ਖੜ ਜਾਣਾ ਕੋਠੇ ਦੇ ਉੱਤੇ ਤੇ ਮੇਰਾ ਨਾਂ ਨਹੀਂ ਚੰਗਾ ਲੈਣਾ ਜੇ ਗਾਲਾਂ ਗੂਲਾਂ ਕੱਢਣ ਲੱਗਾ, ਠੀਕ ਆ?
ਤੇਰਾ ਨਾਂ ਹੀ ਲੈਣਾ, ਸਾਰੀਆਂ ਸਕੀਮਾਂ ਤੂੰ ਹੀ ਦਿੰਦਾ।
ਨਾ ਨਾ, ਮੇਰਾ ਨਾਂ
ਤੇਰੀਆਂ ਤੂੰ ਹੀ ਮੈਂ ਜਾਂਦਾ।
ਨਹੀਂ। ਨਹੀਂ ਬੇਬੇ, ਬੇਬੇ ਤੂੰ ਕਹਿਣਾ ਮੈਂ ਮੈਂ ਕੀ, ਠੀਕ ਆ?
ਕਿਉਂ ਮੈਂ ਉਹ ਕੈਮਰਾ ਮੈਂ ਨਹੀਂ
ਤੈਨੂੰ ਤਾਂ ਕੋਈ ਕਹਿਣਾ ਨਹੀਂ, ਮੈਨੂੰ ਗਾਲਾਂ ਪੈ ਜਾਣੀਆਂ। ਅਸੀਂ ਥੋੜ੍ਹੀਆਂ ਜਿਹੀ ਉੱਤੇ ਚੀਜ਼ਾਂ ਵੀ ਰੱਖਤੀਆਂ ਤਾਂ ਜੋ ਉਹਨੂੰ ਸ਼ੱਕ ਨਾ ਹੋਵੇ। ਪੀਂਦੇ ਹੀ ਕੋਈ ਨਹੀਂ ਵੈਲ, ਪਤਾ ਨਹੀਂ ਲੱਗਦਾ ਪਿਆ ਨਾ ਅੰਕਲ ਜੀ।
ਨਹੀਂ ਪਤਾ ਨਹੀਂ ਪਤਾ ਐ ਪਤਾ ਨਹੀਂ ਤੇ ਲੱਗਦਾ, ਦੁੱਖ ਜੀ ਤਾਣ ਕੇ ਬਹਿੰਦੇ ਹੁੰਦੇ ਸੀ, ਉਦੋਂ ਪਤਾ ਲੱਗਦਾ ਜਦੋਂ ਡਿੱਗ ਪੈਂਦਾ ਸੀ।
ਹਾਂ ਹਾਂ, ਤੁਹਾਡੇ ਨਾਲ ਕਦੀ ਹੋਇਆ ਇਹੋ ਜਿਹਾ ਤੁਹਾਡੇ ਜਦੋਂ ਤੁਸੀਂ
ਇਹਦੇ ਬਾਪੂ ਤੇਰੇ ਨਾਲ ਕਈ ਵਾਰੀ ਹੋਇਆ।
ਕਿਹਨੇ ਕੀਤਾ ਸੀਗਾ ਹੈ?
ਇਹ ਮੇਰੀਆਂ ਮਾਸੀਆਂ ਨੇ।
ਅੱਛਾ, ਮਾਸੀਆਂ ਨੇ, ਠੀਕ।
ਹਾਂ।
ਹੁਣ ਆਪਾਂ ਵੇਖਦੇ ਆ ਹਰਮਨ ਹੈ ਜਦੋਂ ਆਇਆ, ਠੀਕ ਆ?
ਠੀਕ ਹੈ।
ਮੈਨੂੰ ਕਹਿੰਦਾ ਪਿਆ ਸੀਗਾ, ਮੈਂ ਜੋ ਜਿੰਮ ਗਿਆ ਸੀ ਨਾ, ਮੈਨੂੰ ਕਹਿੰਦਾ ਪਿਆ ਸੀਗਾ ਵੀ ਆ ਜਾ, ਆਪਾਂ ਵਲੌਗ ਬਣਾਉਣਾ ਦੂਸਰਾ, ਹਾਂ, ਰੈਸਪੀ ਵਾਲਾ।
ਅੱਛਾ। ਮੈਂ ਕਹੋ ਪਰੇ ਬਾਬਾ ਕਿ ਇੱਥੇ ਬਹਿ ਜਾਂਦੀ, ਚੱਲ ਇੱਥੇ ਬਹਿ ਜਾ।
ਚੱਲ ਠੀਕ ਹੈ।
ਹਾਂ, ਇੱਥੇ ਬਹਿ ਜਾ।
ਓਏ ਅੰਕਲ ਤਾਂ ਬਹਿ ਵੀ ਗਏ ਇਹਦੇ ਤੇ।
ਚੱਲ ਮੈਂ ਤਾਂ ਬਹਿ ਗਿਆ।
ਪੂਰੀ ਤਿਆਰੀ ਹੋ ਚੁੱਕੀ ਆ।
ਸਾਗ ਘੋਟ ਘੋਟ ਕੇ ਮਲਾਈ ਵਰਗਾ ਬਣ ਗਿਆ। ਪਤਾ ਕਿੰਨੇ ਵਜੇ ਧਰਿਆ ਸੀ ਆਪਾਂ?
ਹੂੰ, ਹਾਂਜੀ।
ਨੌ ਸਾਢੇ ਨੌ ਵਜੇ ਦਾ ਧਰਿਆ ਤੇ ਹੁਣ ਕਿੰਨੇ ਵੱਜ ਗਏ?
ਅੱਛਾ। ਹੂੰ, ਟਾਈਮ ਹੋ ਚੁੱਕਾ ਵਾ।
ਤਿੰਨ ਕਿ ਚਾਰ ਵੱਜ ਗਏ
ਪੰਜ ਪੰਜ ਵੱਜ ਗਏ।
ਹੈਂ?
ਹਾਂ, ਪੰਜ ਵੱਜ ਗਏ।
ਹਾਂ, ਪੰਜ ਵੱਜ ਗਏ। ਵੇਖ ਲਾ, ਇੰਨੇ ਘੰਟੇ ਲੱਗਦੇ ਸਾਗ ਬਣਨ ਨੂੰ।
ਹੂੰ, ਹੁਣ ਆਪਾਂ ਵੇਟ ਕਰਦੇ ਹਾਂ ਜਦੋਂ ਆਇਆ ਨਾ, ਠੀਕ ਹੈ?
ਆਇਆ ਬਸ।
ਮੈਂ ਕੋਠੇ ਚੜ੍ਹਦਾ, ਠੀਕ ਹੈ?
ਠੀਕ ਆ, ਓਕੇ।
ਮੇਰਾ ਨਾਂ ਨਹੀਂ ਲੈਣਾ।
ਤੇਰਾ ਨਾਂ ਹੀ ਲੈਣਾ।
ਹਾਂ,
ਉਹ ਕੁਰਸੀਆਂ ਤੇ ਬਹਿੰਦਾ ਤੇ ਮੰਜੇ ਤੇ ਬਹਿੰਦਾ ਨਹੀਂ ਕਰਕੇ।
ਉਹ ਕਹਿਣਾ ਇੱਥੇ ਮੰਜੇ ਤੇ ਪੈ।
ਹੁਣ ਕਿ ਜ਼ਰੂਰੀ ਗੱਲ ਕਰਨੀ, ਫੇਰ ਜਾ ਕੇ ਉਹਨੇ ਬਹਿਣਾ, ਠੀਕ ਹੈ? ਨਹੀਂ ਤੈਨੂੰ ਸ਼ੱਕ ਹੋ ਜਾਣਾ ਪਹਿਲਾਂ ਹੀ।
ਹਾਂ।
ਹਾਂ, ਅਜੇ ਤੱਕ ਆਇਆ ਨਹੀਂ। ਚਲੋ ਠੀਕ ਹੈ, ਮੈਂ ਕੋਠੇ ਤੇ ਚੜ੍ਹਦਾ, ਠੀਕ ਹੈ?
ਆ ਜਾ।
ਮੈਂ ਇੱਥੇ ਰਿਕਾਰਡ ਕਰੂੰਗਾ ਪੂਰਾ। ਰੈਡੀ ਜੇ
ਰੈਡੀ ਆ।
ਅੰਕਲ ਜੀ? ਰੈਡੀ ਰਹੋ, ਸ਼ੱਕ ਨਹੀਂ ਹੋਣਾ ਚਾਹੀਦਾ, ਠੀਕ ਹੈ ਉਹਨੂੰ? ਮੈਂ ਇੱਥੇ ਰਿਕਾਰਡ ਕਰਨਾ ਜੇ।
ਆਪਾਂ ਕੱਚੇ ਖਿਲਾੜੀ ਨਹੀਂ, ਆਪਾਂ ਪੱਕੇ ਖਿਲਾੜੀ।
ਆਹੋ, ਪਹਿਲੀ ਵਾਰੀ ਇਹੋ ਜਿਹਾ ਪ੍ਰੈਂਕ ਕਰਨ ਲੱਗੇ ਹਰਮਨ ਨਾਲ।
ਸਹੀ ਗੱਲ ਆ। ਮਾਂਜਾ ਵੀ।
ਡਰਦਾ ਵੀ ਉਹਦੇ ਸੱਟ ਨਾ ਵੱਜ।
ਹਾਂਜੀ
ਮਾਂਜਾ ਵੀ, ਮੈਂ ਕਿਹਾ ਡਰਦਾ ਵੀ ਉਹਦੇ ਸੱਟ ਨਾ ਵੱਜ ਜੇ।
ਹਾਂ, ਉਹ ਉਹ ਵੀ ਪੂਰਾ ਤਿਆਰ ਬੈਠਾ। ਕਿੰਨੇ ਮਿੰਟ ਹੋ ਗਏ ਵਿਚਾਰੇ ਨੂੰ ਬੈਠਿਆਂ ਨੂੰ, ਆਉਂਦਾ ਨਹੀਂ ਪਿਆ ਹਰਮਨ। ਮੈਂ ਇੱਥੇ ਬੈਠਾ, ਜਦੋਂ ਵੀ ਆ ਗਏ ਨਾ।
Two thousand years later.
ਉਹ ਆ ਗਏ ਹਰਮਨ ਹੁਣੀ। ਲੈ ਕੋਟ ਕਾਰਡ ਲਈ ਫਿਰਦਾ।
ਇਹਦੇ ਹੋਣਾ ਪੂਰਾ ਛਾਂਕਦਾ ਨਾ।
ਇਹ ਕੀ ਲੈ ਕੇ ਆਏ?
ये दिखाते हैं आपको।
ਕਹਿੰਦੇ ਤੇਰਾ ਛੱਡ ਕਹਿਣਾ ਕਤੂਰ ਤੇ ਲੀੜੇ ਲੂਣ ਲਾਓ ਨਾ ਛੇੜਿਆ।
ਤੇਰੇ ਸਾਰੇ ਕੱਪੜੇ ਗੰਦੇ ਕਰ ਦੇ।
ਕੁਛ ਨਹੀਂ ਕਹਿੰਦਾ ਗਾ। ਡੋਲੂ, ਕੁਛ ਕਹੇਗਾ ਤੂੰ?
ਹਾਂ ਕਰੇ।
ਕੁਛ ਕਹੇਗਾ ਗੁੱਗਲੇ?
ਨਹੀਂ ਕਹਿੰਦਾ, ਚੱਲ ਤੂੰ ਛੱਡ ਪਰੇ।
ਇਹ ਇਹ
ਨਾ
ਚੱਲ ਤੂੰ ਕੋਟ ਵਿਖਾ, ਚੱਲ ਤੂੰ ਬਹਿ ਜਾ ਬਿਆਨ ਦਾ ਤੇਰਾ
ਮੇਰੇ ਪਾ ਦੋ।
ਕਦੋਂ ਦੀ ਤੇਰੀ ਵੇਟ ਕਰੀ ਜਾਂਦੇ ਆ, ਕੀ ਲਿਆਇਆ?
ਇਲਾਜ ਵਿਖਾਉਣਾ।
ਹੈਂ?
ਹਾਂ।
ਇਹ ਬਹੁਤ ਹੀ ਘੈਂਟ ਚੀਜ਼ ਹੈ।
ਤੇਰਾ ਕਿ ਮੇਰਾ?
ਲੈ ਵਿਖਾ।
ਹੈਂ? ਮੇਰਾ ਹੱਥ ਧੋਇਆ ਮੈਂ ਖਾਂਦੀ।
ਡਾਲਰ ਮਗਰ ਮਗਰ ਹੀ ਭੱਜਾ ਫਿਰਦਾ।
ਆਓ ਆਖਰ ਕੀ ਲਈ ਫਿਰਦਾ ਮੇਰੇ ਵਾਸਤੇ।
ਉਹ ਮੰਜੇ ਤੇ ਪਤਾ ਨਹੀਂ ਬਹਿਣਾ ਕਿ ਨਹੀਂ,
ਡਾਲਰ ਕਹਿੰਦਾ ਪਹਿਲਾਂ ਮੇਰੇ ਪਵਾ ਦੋ।
ਚੱਲ ਆ ਜਾ ਤੂੰ।
ਸਾਗ ਬਣ ਗਿਆ ਬੇਬੇ?
ਬਣ ਗਿਆ, ਬਣ ਗਿਆ,
ਸੁਬਾਹ ਦਾ ਧਰਿਆ, ਹਲੇ ਤੱਕ ਬਣੇ ਨੀ।
ਬਣ ਗਿਆ ਪੁੱਤ, ਕੋਟ ਦਿੱਤਾ ਬਾਹਰ ਨੂੰ।
ਪੰਜ ਵੱਜ ਗਏ।
ਪੰਜ ਵੱਜ ਗਏ, ਚੱਲ।
ਆ ਲੈ ਕੇ ਆਇਆ। ਜਿਹੜਾ ਦੱਸੇ ਨਾ ਸੀਨੇ ਦੇ ਉੱਤੇ ਕੱਪੜੇ। ਪਤਾ ਨਹੀਂ ਤੁਹਾਨੂੰ ਪਸੰਦ ਆਊਗਾ ਕਿ ਨਹੀਂ ਆਊਗਾ। ਆ ਜਾਊਗਾ।
ਜੇ ਤੇਰੇ ਪਸੰਦ ਆ ਤਾਂ
ਬਹਿ ਕੇ ਵਿਖਾ, ਬੜੇ ਵਿਖਾਈਏ, ਬਹਿ ਜਾ, ਬਹਿ ਕੇ ਵਿਖਾ।
ਇੱਕ ਮਿੰਟ ਰੁਕ ਜਾ ਬੇਬੇ।
ਬਹਿੰਦਾ ਨਹੀਂ ਪਿਆ। ਬੇਬੇ ਇੱਧਰ ਨਾ ਵੇਖ।
ਬੜਾ ਸ਼ਰਟਾਂ ਮੈਂ ਨਹੀਂ ਕੋਟ ਆ।
ਸ਼ਰਟ ਨਹੀਂ, ਇਹਨੂੰ ਹੰਟਰ ਸ਼ਰਟ ਕਹਿੰਦੇ।
ਇੱਥੇ ਆ ਜਾ, ਇੱਥੇ ਆ।
ਲੈ ਟੈਂਪੋ ਕਿਵੇਂ ਬਈ?
ਚੱਲ ਇਹ ਬੈਠੀ ਨਾ, ਤੈਨੂੰ ਆਵਾਜ਼ ਮੰਮੀ ਵਿਖਾ ਪਹਿਲਾਂ ਤਾਂ ਤੇਰਾ
ਡੈਡੀ ਵਧੀਆ। ਇਹ ਹੰਟਰ ਸ਼ਰਟ ਹੁੰਦੀ ਹੈ, ਸਿੰਪਲ ਸ਼ਰਟ ਨਹੀਂ। ਟੋਲੂ ਨਾਲ ਲਵੇਟਣਾ ਕਹੀਂ ਯਾਰ।
ਉਹ ਬਹਿ ਜਾ
ਨਾ ਕੋਲੇ।
ਚੱਲ ਤੂੰ ਬਹਿ ਕੇ ਵਿਖਾ ਹੁਣ ਤੂੰ।
ਇੱਕ ਮਿੰਟ ਬੇਬੇ।
ਆ ਕਿਵੇਂ ਟੱਪ ਇਹਨੂੰ ਇੱਥੇ ਵੜ ਨਹੀਂ ਦਿੱਤਾ।
ਯਾਰ,
ਆਹ ਸਾਰਾ ਚੱਲ ਜੀ।
ਉਹ ਵੀ ਆਏ ਤੇਰਾ
ਵੈਸੇ ਕੋਈ ਆਇਆ ਸੀਗਾ, ਉਹ ਆਂਦੇ ਬਾਹਰ ਬਹਿ ਗਏ।
ਹੈ
ਮੰਜਾ ਤੇ ਭੈੜਾ ਲੱਗਦਾ ਸੀ ਉੱਪਰ ਨਾਲ ਚੱਲ।
ਕੋਈ ਆਇਆ ਸੀਗਾ, ਕੋਈ ਆਇਆ।
ਆ ਬੈ
ਇੱਕ ਹੀ ਆ।
ਬਹਿ ਜਾ।
ਨਾਲੇ ਆਂਦਾ ਸੀ ਦੋ ਸੀ।
ਨਹੀਂ, ਉਹਨਾਂ ਨੇ ਇੱਕ ਦੇਤੀ ਆ ਨਾ ਆ ਨਾਲ ਦਿੱਤੀ ਆ ਨਾ।
ਬਹਿ ਜਾ, ਬਹਿ ਜਾ।
ਮੈਨੂੰ ਤੇ ਇਹਦਾ ਰੰਗ ਹੀ ਬਾਹਲਾ ਪਸੰਦ ਆਇਆ ਭਰਾਵੋ।
ਬੇਬੇ ਇੱਧਰ ਨਾ ਆਇਓ।
ਤੈਨੂੰ ਤਾਂ ਹਰ ਇੱਕ ਚੀਜ਼ ਪਸੰਦ ਆਉਂਦੀ।
ਤੈਨੂੰ ਹਰ ਇੱਕ ਚੀਜ਼ ਪਸੰਦ ਆ ਜਾਂਦੀ ਆ।
ਹਾਂ, ਚੱਲ ਪੈ ਜਾ।
ਪਾ ਕੇ ਲਗਾਵਾਂ?
ਬਹਿ ਜਾ, ਬਾਏ ਬਾਏ ਆਏ ਨਹੀਂ
ਇਹ ਨਾ ਉਹਦੇ ਨਾਲ ਪਊਗੀ। ਓਏ ਹੀਰਿਆ, ਮੈਨੂੰ ਪਤਾ ਹੀਰੇ ਦੇ ਕੰਮ ਨੇ ਸਾਰੇ। ਤਾਂ ਹੀ ਘੰਟਾ ਹੋ ਗਿਆ ਕਰੀ ਜਾਂਦੇ, ਬਹਿ ਜਾ। ਹੀਰਾ ਕਿੱਥੇ ਆ?
ਕੀ ਪਤਾ ਕਿੱਥੇ ਆ?
ਹੀਰਾ ਪੱਕਾ ਉਹਦਾ ਸ਼ੈਤਾਨੀਆਂ ਤੇ
ਤੂੰ ਵੇਖ ਤਾਂ ਲੈਂਦਾ, ਮੈਨੂੰ ਤਾਂ ਪਤਾ ਸੀ।
ਲੈ ਲੋ।
ਕੀ ਗੱਲ ਹੈ?
ਮੈਂ ਤਾਂ ਹੀ ਕਹੀ ਆ, ਮੈਂ ਮੈਨੂੰ ਤਾਂ ਕਹੀ ਜਾ ਜਾਂਦੇ, ਬਹਿ ਜਾ, ਬਹਿ ਜਾ, ਬਹਿ ਜਾ।
ਤੇ ਬਹਿਣਾ ਤਾਂ ਹੁੰਦਾ ਹੀ ਆ। ਪਰ ਸੱਟ ਵੱਜਦੀ ਸੱਟ ਕਈ।
ਹੀਰਾ ਕਿੱਥੇ ਆ?
ਪਤਾ ਹੀ ਨਹੀਂ ਉਹਦਾ ਬਾਹਰ ਕਿੱਥੇ।
ਹੀਰੇ
ਉਹਨਾਂ ਨੇ ਤੈਨੂੰ ਆਦਤ ਦਿੱਤਾ।
ਤੇਰੇ ਵਰਗਾ ਹੀਰਾ ਉਹ ਕਿਹੜਾ ਕਿਤੇ ਹੈਗਾ।
ਹਾਂ ਬੰਦਿਆਂ ਭਾਵੇਂ ਸੱਟ ਵੱਜ ਜਾਂਦੀ ਫੇਰ। ਲਾ ਗੁ- ਸਾਰੇ ਜਾਣੇ ਮਜ਼ਾਕ ਇਹ ਇਹੋ ਜਿਹਾ ਮਜ਼ਾਕ ਕਰੀ ਦਿੰਦੇ ਆ।
ਤੇ ਤੂੰ ਮਜ਼ਾਕ ਕਰਦਾ ਰਹਿੰਦਾ।
ਆਹ ਫੇਰ
ਮੈਂ ਭਾਵੇਂ ਸਿਰ 'ਚ ਸੱਟ ਵੱਜ ਜਾਂਦੀ, ਮੈਨੂੰ ਪਤਾ ਤੇਰੀਆਂ ਸ਼ੈਤਾਨੀਆਂ।
ਨਾ, ਮੈਂ ਮੈਂ ਨਹੀਂ ਕੁਛ ਕਿਹਾ, ਮੈਂ ਨਹੀਂ ਕੁਛ ਕਿਹਾ।
ਮੈਂ ਕਹੀ ਆ, ਮੈਨੂੰ ਕਹੀ ਗੱਲ ਜਾਂਦੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਨਹੀਂ, ਅੱਗੇ ਅਸੀਂ ਨਹੀਂ ਆਂਦੇ ਵੀ ਤੂੰ ਬਹਿ ਜਾ।
ਓਹੋ।
ਅੱਗੇ ਹੀ ਕਦੇ ਅੱਗੇ ਆ ਜਾ ਪਰ
ਮੈਂ ਕਹਾਂ ਇਹ ਚਾਦਰ ਜੀ ਕਾਹਤੋਂ ਵਿਛਾਈ ਬੈਠੇ? ਕਹਿੰਦੇ ਕਿ ਘਰੇ ਕੋਈ ਆਇਆ ਸੀਗਾ, ਏਦਾਂ ਚੰਗਾ ਨਹੀਂ ਲੱਗਦਾ।
ਇੱਕ ਤਾਂ ਤੂੰ ਮੰਜਾ ਤੋੜਤਾ ਬਣਿਆ ਬਣਾਇਆ ਹੈ।
ਇੱਕ ਤਾਂ ਤੂੰ ਮੰਜਾ ਤੋਂ ਨਾ ਨਾਲੇ ਬਾਹਰਲੀਆਂ ਗੱਲਾਂ ਕਰਦਾ, ਨਾਲੇ ਚਾਦਰ ਖਰਾਬ ਕੀਤੀ।
ਨਵਾਂ ਮੰਜਾ ਲੈ ਕੇ ਆਏ।
ਇੰਨੀ ਮਿਹਨਤ ਨਾਲ ਬਣਾਇਆ ਸੀ।
ਬਦਲਾ ਲੈਣਾ ਹੀ ਰਾ ਤੇਰੇ ਤੋਂ ਬਦਲਾ ਬੀਬੀ ਤੇਰੇ ਮੈਨੂੰ ਪਤਾ ਹੋਰ ਤੇ ਇੰਨਾ ਕੋਈ ਸੋਚਦਾ ਹੀ ਨਹੀਂ, ਤੂੰ ਹੀ ਸ਼ੈਤਾਨੀਆਂ ਕਰਦਾ।
ਉਹ ਨਹੀਂ, ਮੈਂ ਨਹੀਂ ਕੁਛ ਕਿਹਾ, ਮੈਂ ਆਹਾਂ। ਨਹੀਂ ਨਹੀਂ ਨਹੀਂ, ਬੇਬੇ ਨੇ ਕਿਹਾ ਸੀ, ਬੇਬੇ ਨੇ।
ਬੇਬੇ ਤੂੰ ਕਿਹਾ ਨਹੀਂ?
ਮੈਂ ਤਾਂ ਕੁਛ ਨਹੀਂ ਗਿਆ,
ਲੈ ਬੇਬੇ ਮੁੱਕਰ ਗਈ ਹੁਣ ਵੇਖ ਲੈ।
ਮੈਂ ਤਾਂ ਕੁਛ ਨਹੀਂ ਆ।
ਜੇ ਸੱਟ ਵੱਜ ਜਾਂਦੀ ਫੇਰ।
ਇਹ ਤਾਂ ਕੋਠਾ ਸੀਗਾ।
ਲੈ ਲੋ ਟੱਬਰ ਵੇਖ ਲੋ, ਕਹਿੰਦੇ ਇਹ ਕਿਹੜਾ ਕੋਠਾ ਹੀ ਜਵਾਕ ਦੇ ਭਾਵੇਂ ਸੱਟ ਵੱਜ ਜਾਂਦੀ।
ਖ- ਖੜ ਜਾ, ਮੈਂ ਥੱਲੇ ਆਉਣਾ ਇੱਕ। ਆਏ।
ਕੋਈ ਨਾ, ਸਾਰਿਆਂ ਤੋਂ ਸਾਸੇ ਬਦਲਾ ਲੈਣਗੇ। ਮੈਂ ਨਾ ਕਹਿ ਦਿੰਦਾ ਰਹਿਣ ਦੇ ਯਾਰ, ਤੂੰ ਰਹਿਣ ਦੇ, ਤੂੰ ਸ਼ੈਤਾਨੀਆਂ ਇਹੋ ਜਿਹੇ।
ਨਹੀਂ, ਮੈਂ ਪਤਾ ਕੀ, ਮੈਂ ਤਾਂ ਮੈਂ ਗੱਲ ਸੁਣ।
ਅੱਗੇ ਬੇਬੇ ਬੋਲੀ ਪਾਈ ਜਾ ਮੇਰੇ ਤੇ।
ਬਾਦ ਬਾਬਾ ਕੜਕੂ ਤੇ ਸਟਾਉ ਤੇ ਲੱਤਾਂ ਉੱਤੇ।
ਦੇਖੀ ਕਿਵੇਂ ਖੁਸ਼ ਹੁੰਦੀ ਮੇਰੇ ਨਾਲ।
ਨਹੀਂ, ਹੁਣ ਆਪਦੇ ਵਾਰੀ ਗੁੱਸਾ ਕੀਤਾ ਨਾ, ਵੇਲਾ ਦੱਸ।
ਮੈਂ ਮੈਂ ਗੁੱਸਾ- ਕੋਈ ਗੁੱਸਾ ਨਹੀਂ ਕੀਤਾ, ਅਸੀਂ ਵੀ ਇਦਾਂ ਇਦਾਂ ਉਹ ਲਵਾਂਗੇ ਬਦਲਾ।
ਹਾਂ ਹਾਂ
ਮੈਂ ਕਿਸੇ ਦਿਨ ਇਕੱਲੇ ਨੇ ਵਲੌਗ ਸ਼ੁਰੂ ਕਰਨਾ, ਇਕੱਲੇ ਇਕੱਲੇ ਨਾਲ ਪ੍ਰੈਂਕ ਕਰਨਾ।
ਤੇ ਤੂੰ ਤਾਂ ਕਰਦਾ ਹੀ ਰਹਿੰਦਾ।
ਉਹ ਮੰਮੀ ਵਿਚਾਰੀ ਕਹਿੰਦੀ,
ਹਾਂ।
ਨਹੀਂ, ਅਸੀਂ ਤਾਂ ਪਹਿਲੇ ਦਿਨ ਕੀਤਾ ਤੇ ਤੈਨੂੰ ਇੰਨੀਆਂ ਮਿਰਚਾਂ ਲੱਗੀਆਂ ਤੇ ਤੂੰ ਰੋਜ਼
ਹੂੰ।
ਮੰਮੀ ਵਿਚਾਰੀ ਕਹਿੰਦੀ ਮੈਨੂੰ ਆਉਣ ਨਹੀਂ ਦਿੱਤਾ, ਆਉਣ ਨਹੀਂ ਦਿੱਤਾ।
ਕਰਦਾ।
ਮੈਨੂੰ ਆਣ ਨਹੀਂ ਦਿੱਤਾ। ਮੈਂ ਚਾਦਰ ਵੇਖ ਲੈਣੀ, ਮੈਨੂੰ ਆਣ ਨਹੀਂ ਪਿੱਛੇ ਮਾਰਦਾ।
ਕੀ ਕਹੇ? ਚੰਗਾ ਭਾ ਮੈਂ ਸ਼ਹਿਰੋਂ ਆਇਆ ਤੇ ਮੈਨੂੰ ਕਹਿੰਦੀ ਬਹਿ ਜਾ, ਬਹਿ ਜਾ, ਬਹਿ ਜਾ।
ਨਹੀਂ, ਮੈਨੂੰ ਮੈਨੂੰ ਪਤਾ ਕੀ ਸੀ, ਮੈਨੂੰ ਡਰ ਸੀ ਕਿਤੇ ਹਰਮਨ, ਮੈਂ ਕਿਹਾ ਤਾਂ ਨਾ ਵੇਖ ਲੈ, ਬੇਬੇ ਤਾਂ ਨੂੰ ਵੇਖੀ ਜਾਂਦੀ ਸੀਗੀ।
ਮੇਰਾ ਧਿਆਨ ਕਿੱਥੇ, ਮੈਂ ਤੇ ਅੱਗੇ।
ਆਹ ਬੇਬੇ ਨੇ ਫੇਲ ਕਰ ਦੇਣਾ ਸੀ ਪ੍ਰੈਂਕ। ਬੇਬੇ ਮੇਰੇ ਵੱਲ ਵੇਖੀ ਜਾਂਦੀ ਤਾਂ ਪਤਾ ਵਾਵਾ ਆਪਣ ਜਿੱਥੇ ਉਹ ਚੇਤਾ ਜੇ ਉਹ ਉਹ ਤੇ
ਕੋਈ ਨਾ, ਅੱਗੇ ਤੋਂ ਮੈਂ ਘਰੇ ਆਇਆ ਕਰਨਾ ਨਾ, ਮੈਂ ਘਰੇ ਆਪਦਾ ਮੈਂ
ਨਹੀਂ ਤੁਹਾਨੂੰ ਇਹ ਨਹੀਂ ਪਤਾ ਲੱਗਾ ਵੀ ਚਾਦਰ 'ਚ ਥੋੜੀ ਗੜਬੜ ਹੈ ਕੋਈ।
ਮੇਰਾ ਇੰਨਾ ਧਿਆਨ ਕਿੱਥੇ ਹੁੰਦਾ ਬੰਦੇ ਦਾ, ਆਪਾਂ ਨੂੰ ਆ ਕੇ ਹੁੰਦਾ ਕਿ ਕੋਈ ਚੀਜ਼ ਲੈ ਕੇ ਆਂਦੀ ਦਿਖਾਈਏ ਘਰਦਿਆਂ ਨੂੰ ਪਹਿਲਾਂ।
ਤੇ ਅਸੀਂ ਵੀ ਦਿਖਾਈ ਨਵਾਂ ਮੰਜਾ ਦਿਖਾਤਾ।
ਇਹ ਮੰਜਾ ਕਿਹੜਾ ਹੈ? ਮੰਗਮਾ ਹੀ ਲੱਗਦਾ ਮੈਨੂੰ।
ਮੰਜਾ ਬੜੀ ਮਿਹਨਤ ਨਾਲ ਮੰਗਣ ਮਾਰ ਕੇ ਲਿਆਂਦਾ।
ਆਹੋ
ਇਹ ਕੰਡੇ ਸਕੀਮ ਲਾਈ, ਬੜੇ ਸਕੀਮੀ ਆ ਬੰਦੇ ਦੇ, ਭਾਵੇਂ ਸੱਟ ਪੇਟ ਵੱਜ ਗਈ ਤੇ ਇਹਨਾਂ ਨੂੰ ਦੱਸ, ਇਹੋ ਜਿਹੀਆਂ ਸ਼ੈਤਾਨੀਆਂ ਇਹੀ ਕਰਦਾ ਹੀਰਾ।
ਨਹੀਂ, ਆਂਟੀ ਨੇ ਕਿਹਾ ਸੀ ਕਿ ਸੱਟ ਨਾ ਵੱਜ, ਬੇਬੇ ਨੇ ਵੀ ਕਿਹਾ ਸੀਗਾ।
ਹਾਂ,
ਮੈਂ ਤਾਂ ਦੱਸ ਦੇਣਾ ਸੀ ਹਰਮਨ ਤੇਰੀ, ਮੈਂ ਇਹਨਾਂ ਨੂੰ ਦਿਖਾਵਾਂ।
ਇਹ ਬਹੁਤ ਸ਼ੈਤਾਨੀਆਂ ਕਰਦੇ।
ਕਿਵੇਂ ਲੱਗਾ ਤੁਹਾਨੂੰ ਪ੍ਰੈਂਕ?
ਵਧੀਆ।
ਵਧੀਆ। ਉਹ ਇੱਧਰ ਵੀ ਵਧੀਆ ਲੱਗਾ।
ਵਧੀਆ ਤਾਂ ਲੱਗਣੀ। ਅੱਗੇ ਬੜਾ ਨਾ ਲੋਕੀ ਆਏ ਦੇਖਦੇ।
ਤੇ ਹੋਰ ਆਹ ਪ੍ਰੈਂਕ ਛੱਡੋ।
ਆ ਲੈਣ ਗਏ ਸੀਗੇ।
ਉਹ ਯਾਰ ਭਰਾ ਨੇ ਕੱਪੜੇ ਬਣਾਉਣੇ ਸੀ, ਉਹਦੇ ਨਾਲ ਗਿਆ ਸੀ।
ਅੱਛਾ, ਤੁਸੀਂ ਵੀ ਲੈ ਲਿਆ।
ਇਹ ਤਾਂ ਤਿਆਰ ਹੀ ਰਹਿੰਦਾ ਲੈਣ ਨੂੰ, ਤੇ ਜੇ ਮੈਂ ਮੈਂ ਲੈ ਲਾਂ ਸੂਟ
ਇਹਦੇ ਪਹਿਲਾਂ ਦਾ ਬਾਨਾ ਦਿੱਤਾ ਵਾ। ਬਾ ਇੱਧਰ ਸੂਟ ਵੇਖ ਲਾ, ਆਏ ਰੱਬਾ, ਉਹਨੇ ਪ੍ਰੈਂਕ ਕਰਕੇ ਹਟੇ ਆ ਤੇ ਇਹਨਾਂ ਸੂਟ ਦੀ ਪਈ।
ਤੇ ਸੂਟ ਲੈਣੇ ਹੁਣ।
ਅੱਗੇ ਤੋਂ ਨਹੀਂ ਤੁਹਾਡੇ ਕਿਸੇ ਨੇ ਕੋਲ ਨਹੀਂ ਅੱਖ ਲੱਗਿਆ ਕਰਨਾ ਮੈਂ।
ਕਿਉਂ, ਅੱਗੇ ਤਾਂ ਤੂੰ ਬਾਹਲਾ ਲੱਗਦਾ ਆਖੇ।
ਹਰਮਨ ਮੈਨੂੰ ਇੱਥੇ ਵਾੜ ਨਹੀਂ ਦਿੱਤਾ, ਮੈਨੂੰ ਤੇ ਵੜ ਕੇ ਮੈਂ ਵੇਖ ਲੈਣਾ ਮੰਜਾ।
ਮੰਮੀ ਨੂੰ ਵਿਚਾਰੇ ਨੂੰ ਕਹਿੰਦੇ ਤੂੰ ਨਾ ਇੱਧਰ ਆਈ, ਮੰਮੀ ਤੇਰਾ ਕੰਮ ਹੋ ਜਾਣਾ ਹੀ ਨਹੀਂ ਤੇ।
ਬੇਬੇ ਨੂੰ ਬੜਾ ਨਜ਼ਾਰਾ ਆਇਆ ਇੱਧਰ।
ਉਹਨੂੰ ਆਖਿਆ ਭਾਈ ਤੂੰ ਵਾਪਸ ਹੀ ਮੁੜ ਜਾ।
ਨਹੀਂ, ਸਕੀਮ ਕਿਵੇਂ ਲਾਈ ਤੁਸੀਂ
ਇਹ ਬੇਬੇ ਨੂੰ ਲਾਈ ਸਕੀਮ।
ਹੈਂ ਬੇਬੇ?
ਕੋਈ ਨਹੀਂ, ਮੇਰੇ ਸਿਰ ਐਵੇਂ ਲਾਭ ਜੀ
ਆਂਟੀ ਤੁਸੀਂ ਲਾਈ ਸੀ?
ਹਰੇ ਕਰੇ ਤੇ ਕਾਜੀ ਕੇ ਸਰਵਾਰੇ ਮੇਰੇ ਸਿਰ ਐਵੇਂ ਲਾਭ ਜੀ।
ਇਹ ਹੀਰੇ ਦੀਆਂ ਚਾਲਾਂ ਮੈਨੂੰ ਪਤਾ ਸਾਰਾ, ਕੌਣ ਇੰਨਾ ਦਿਮਾਗ ਕੌਣ ਲਾਉਂਦਾ। ਵਾਹਿਗੁਰੂ, ਸਕੀਮਾਂ ਇਹੀ ਦਿੰਦਾ ਹੀ ਰਾਹ।
ਚਲੋ ਠੀਕ ਹੈ, ਐਂਡਿੰਗ ਐਂਡਿੰਗ ਤੁਸੀਂ ਕਰੋ ਅੱਜ।
ਵਾਹਿਗੁਰੂ
ਹਾਂਜੀ ਜੀ, ਤੁਸੀਂ ਦੱਸਿਓ ਵੀ ਤੁਹਾਨੂੰ ਸਾਡਾ ਅੱਜ ਵਾਲਾ ਬਲੌਗ ਕਿਵੇਂ ਲੱਗਾ। ਬਈ ਹਰਮਨ ਨਾਲ ਅਸੀਂ ਐਂ ਪ੍ਰੈਂਕ ਕਰਦੇ ਰਹੇ ਕਰਾਂਗੇ।
ਆਹੋ
ਤੰਦਰੁਸਤੀ ਦੇਵੀ ਮਹਾਰਾਜ, ਹਰਮਨ ਨਾਲ ਸਾਈ ਪ੍ਰੈਂਕ ਕਰਦੇ ਰਹੀਏ।
ਕਰਦੇ ਰਹੀਏ।
ਵੇ ਲੋ।
ਚੰਗਾ, ਬਾਏ ਬਾਏ। ਠੀਕ ਹੈ।